ਅਬੋਹਰ ਦੇ ਨਾਲ ਲੱਗਦੇ ਪਿੰਡ ਭਾਗਸਰ ਵਿੱਚ ਮਾੜੀ ਘਟਨਾ ਸੁਣਨ ਨੂੰ ਮਿਲੀ ਹੈ, ਜਿੱਥੇ ਬੀਤੀ ਦੇਰ ਰਾਤ ਭਾਗਸਰ ਵਾਸੀ ਬੱਤੀ ਸਾਲਾ ਨੌਜਵਾਨ, ਜਿਸ ਦੇ ਤਿੰਨ ਬੱਚੇ ਸਨ, ਉਹ ਰਾਤ ਆਪਣੇ ਮੋਟਰਸਾਈਕਲ ਤੇ ਆਪਣੇ ਖੇਤਾਂ ਦੇ ਵਿੱਚ ਲੱਗੀ ਫਸਲ ਨੂੰ ਪਾਣੀ ਲਾਉਣ ਲਈ ਗਿਆ। ਰਸਤੇ ਵਿੱਚ ਮੋਟਰਸਾਈਕਲ ਸਲਿੱਪ ਹੋ ਜਾਣ ਕਾਰਨ, ਮੋਟਰਸਾਈਕਲ ਤਿਲਕ ਜਾਣ ਕਾਰਨ ਨਹਿਰ ਵਿੱਚ ਗਿਰ ਗਿਆ, ਜਿਸ ਦੀ ਕਰਕੇ ਉਹ ਖੇਤ ਵਿੱਚ ਨਹੀਂ ਪੁੱਜਿਆ। ਘਰ ਵਾਲਿਆਂ ਨੇ ਸਵੇਰ ਤੱਕ ਉਸ ਦਾ ਵਾਪਸ ਨਾ ਪਰਤਣ ਤੇ ਤਲਾਸ਼ ਸ਼ੁਰੂ ਕਰ ਦਿੱਤੀ, ਭਾਲ ਸ਼ੁਰੂ ਕਰ ਦਿੱਤੀ ਅਤੇ ਭਾਲ ਤੋਂ ਕਾਫੀ ਦੇਰ ਬਾਅਦ ਉਸ ਦਾ ਮੋਟਰਸਾਈਕਲ ਭਾਗਸਰ ਨਹਿਰ ਦੇ ਕਿਨਾਰੇ ਤੇ ਮਿਲਿਆ। ਉਸ ਦੀ ਭਾਲ ਕਰਨ ਤੋਂ ਬਾਅਦ ਨਹਿਰ ਵਿੱਚ ਡਿੱਗੀ ਜਾਣ ਕਾਰਨ ਉਸ ਦੀ ਜਾਨ ਚਲੀ ਗਈ ਅਤੇ ਉਸ ਦਾ ਸਰੀਰ ਪਿੰਡ ਤੋਂ ਵੀਹ ਕਿਲੋਮੀਟਰ ਦੂਰ ਕਿਸੇ ਦੂਸਰੇ ਪਿੰਡ ਵਿੱਚ ਮਿਲਿਆ। ਉਸ ਦੇ ਸਰੀਰ ਨੂੰ ਪੁਲਿਸ ਨੇ ਆਪਣੇ ਕਬਜ਼ੇ 'ਚ ਲੈ ਕੇ ਸਰਕਾਰੀ ਹਸਪਤਾਲ ਦੀ ਮੋਰਚਰੀ ਵਿੱਚ ਰਖਾਇਆ ਗਿਆ ਅਤੇ ਉੱਥੇ ਪੋਸਟਮਾਰਟਮ ਕਰਾਇਆ ਜਾਣਾ ਬਾਕੀ ਹੈ। ਮੋਰਚਰੀ ਵਿੱਚ ਰਖਾਉਣ ਤੋਂ ਬਾਅਦ ਪੁਲਿਸ ਨੇ ਦੱਸਿਆ ਕਿ ਉਹ ਬੀਤੀ ਦੇਰ ਰਾਤ ਘਰ ਤੋਂ ਆਪਣੇ ਖੇਤਾਂ ਵਿੱਚ ਪਾਣੀ ਲਾਉਣ ਲਈ ਨਿਕਲਿਆ ਸੀ, ਪਰ ਰਸਤੇ ਵਿੱਚ ਮੋਟਰਸਾਈਕਲ ਸਲਿੱਪ ਹੋ ਜਾਣ ਕਾਰਨ ਉਸ ਦਾ ਮੋਟਰਸਾਈਕਲ ਨਹਿਰ 'ਚ ਡਿੱਗ ਪਿਆ ਤੇ ਸਵੇਰੇ ਉਸ ਦੀ ਸਰੀਰ ਜੋ ਕਿਸੇ ਦੂਸਰੇ ਪਿੰਡ ਦੇ ਵਿੱਚ ਨਹਿਰ ਦੇ ਵਿੱਚੋਂ ਬਰਾਮਦ ਕੀਤਾ ਗਿਆ ਹੈ। ਘਰ ਵਾਲਿਆਂ ਦੇ ਕਹਿਣ ਤੇ ਇੱਕ ਸੌ ਚੁਹੱਤਰ ਦੀ ਕਾਰਵਾਈ ਕਰਕੇ ਉਸ ਦੇ ਸਰੀਰ ਨੂੰ ਸਰਕਾਰੀ ਹਸਪਤਾਲ ਦੀ ਮੋਰਚਰੀ ਵਿੱਚ ਰਖਾਇਆ ਗਿਆ ਹੈ, ਜਿੱਥੇ ਪੋਸਟਮਾਰਟਮ ਤੋਂ ਬਾਅਦ ਉਸ ਦਾ ਸਰੀਰ ਉਸ ਦੇ ਪਰਿਵਾਰ ਦੇ ਹਵਾਲੇ ਕਰ ਦਿੱਤਾ ਜਾਵੇਗਾ। ਇਹ ਜੋ ਤੁਸੀਂ ਫੋਟੋ ਵੇਖ ਰਹੇ ਹੋ, ਉਸ ਬੱਤੀ ਸਾਲਾ ਨੌਜਵਾਨ ਦੀ ਹੈ, ਜੋ ਉਸ ਦੇ ਪਰਿਵਾਰ ਵਾਲਿਆਂ ਵੱਲੋਂ ਮੋਬਾਈਲ ਵਿੱਚ ਵਿਖਾਈ ਜਾ ਰਹੀ ਹੈ ਅਤੇ ਜੋ ਸਰਕਾਰੀ ਹਸਪਤਾਲ ਵਿੱਚ ਰੋ ਰਹੇ ਹੈ ਉਸ ਦੇ ਪਰਿਵਾਰ ਵਾਲੇ ਹਨ। ਹੋਰ ਕੀ ਕੁਝ ਹੋਇਆ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
ਮਲਕੀਤ ਸਿੰਘ ਜੀ, ਕੀ ਲੱਗਦੇ ਸੀ ਜਿਹਦੀ ਡੈਥ ਹੋਈ ਹੈ ਤੁਹਾਡੇ?
ਇਹਨਾਂ ਦਾ ਮੈਂ ਪ੍ਰਾਹੁਣਾ ਛੋਟਾ ਲੱਗਦਾ ਸਾਲਾ ਹੈ ਜੀ।
ਕੀ ਗੱਲ ਕੀ ਹੋਈ ਜੀ?
ਇਹ ਲੱਗੇ ਸੀਗੇ ਆਪਣੇ ਕਿਸੇ ਸੀਰੀ ਨਾਲ ਆਪਣੇ ਜ਼ਿਮੀਂਦਾਰ ਵੱਲੇ, ਤੇ ਰਾਤ ਦੇ ਕਿਨਾਰੇ ਨਹਿਰ ਤੇ ਆਈ ਜਾਂਦੇ ਸੀਗੇ, ਪਾਣੀ ਦੀ ਵਰੀ ਸੀਗੀ ਤੇ ਨਹਿਰ ਤੋਂ ਕਿਨਾਰੇ ਤੋਂ ਮੋੜਨ ਲੱਗੇ ਸੀਗੇ ਪੁਲ ਤੋਂ, ਤੇ ਨਹਿਰ ਦੇ ਵਿੱਚ ਡਿੱਗ ਪਏ ਸੀਗੇ ਤੇ ਡਿੱਗਣ ਕਾਰਨ ਮੌਤ ਹੋ ਗਈ।
ਠੀਕ ਹੈ।
ਮੋਟਰਸਾਈਕਲ ਵਿੱਚ ਡਿੱਗਿਆ ਜੀ।
ਨਹਿਰ ਦੇ ਵਿੱਚ ਹੀ ਡਿੱਗਿਆ ਮੋਟਰਸਾਈਕਲ?
ਹਾਂਜੀ।
ਤੁਹਾਡਾ ਜੀ?
ਗੁਰਮੀਤ ਸਿੰਘ ਜੀ।
ਗੁਰਮੀਤ ਸਿੰਘ ਜੀ ਦੀ ਡੈਥ ਹੋਈ ਹੈ, ਕੀ ਨਾਂ ਸੀ ਉਹਦਾ?
ਸੁਖਦੇਵ ਸਿੰਘ ਜੀ।
ਕੀ ਗੱਲ ਕੀ ਹੋਈ ਜੀ?
ਜੀ, ਉਹ ਨਹਿਰ ਕਿਨਾਰੇ ਜਾ ਰਿਹਾ ਸੀਗਾ ਤੇ ਅਚਾਨਕ ਮੋ- ਪੁਲ ਤੋਂ ਮੋਟਰਸਾਈਕਲ ਮੋੜਨ ਲੱਗਿਆ ਜੀ ਤੇ ਪਾਣੀ ਦੀ ਵਾਰੀ ਲਾਉਣੀ ਸੀਗੀ ਜੀ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਉਹ ਅਚਾਨਕ ਮੋਟਰਸਾਈਕਲ ਤਿਲਕ ਗਿਆ, ਨਹਿਰ 'ਚ ਡਿੱਗ ਪਿਆ ਜੀ ਤੇ ਇਸ ਕਰਕੇ ਉਹਦੀ ਮੌਤ ਹੋ ਗਈ।
ਹੂੰ। ਤੇ ਫਿਰ ਕਦੋਂ ਡੈੱਡ ਬੋਡੀ ਮਿਲੀ ਜਾਂਦੀ ਅੱਜ?
ਅੱਜ ਸਾਨੂੰ ਮਿਲੀ ਸੀ ਜੀ, ਦੋ ਕੁ ਵਜੇ ਮਿਲੀ ਸੀਗੀ ਜੀ।
ਕੀ ਮੰਗ ਕਰਦੇ ਹੋ ਜੀ?
ਅਸੀਂ ਮੁਆਵਜ਼ੇ ਦੀ ਮੰਗ ਕਰਨੇ ਹਾਂ। ਗਰੀਬ ਪਰਿਵਾਰ ਦਾ ਬੇਟਾ, ਪਰ ਤਿੰਨ ਬੱਚੇ ਨੇ ਉਹਦੇ ਤੇ ਮਜ਼ਦੂਰੀ ਕਰਦਾ ਸੀਗਾ ਜੀ, ਤੇ ਉਹਨੂੰ ਕੋਈ ਸਰਕਾਰ ਵੱਲੋਂ ਮੁਆਵਜ਼ਾ ਦਿੱਤਾ ਜਾਵੇ।
ABN news channel देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।